ਉਹਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ, ਥੋੜ੍ਹੀ ਜਿਹੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮੱਗਰੀ ਸੰਤ ਸੰਪੂਰਨ ਸਿੰਘ ਹੋਣਾਂ ਵੱਲੋਂ ਸੰਗਤਾਂ ਦੇ ਭੇਟ ਕਰਨ ਲਈ ਲਿਖੀ, ਉਹ ਸਾਰੀ ਸਮੱਗਰੀ ਜਿਹੜੀ ਆ ਇੱਥੇ ਇੱਕ ਅਲਮਾਰੀ ਦੇ ਵਿੱਚ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ, 1988 ਤੋਂ ਲੈ ਕੇ ਹੀ। ਉਹਨਾਂ ਦਾ ਜੀਵਨ ਆਪਣਾ, ਉਹਨਾਂ ਦੀਆਂ ਆਪਣੀਆਂ ਹੱਥ ਲਿਖਤ ਜਿਹੜੀਆਂ ਵਸਤੂਆਂ ਸੀ, ਜੋ ਗੁਰਬਾਣੀ ਦੀਆਂ ਪੋਥੀਆਂ, ਉਹ ਉਸੇ ਤਰ੍ਹਾਂ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ। ਇਹੋ ਜਿਹਾ ਨਿਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ। ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ 'ਤੇ, ਪ੍ਰਸ਼ਾਸਨ ਧਿਆਨ 'ਚ ਆਪਣੇ 'ਚ ਲਿਆਵੇ ਤੇ ਕਾਰਵਾਈ ਕਰੇ, ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ, ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ। ਵੀ ਆਪਾਂ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰਨ ਲਈ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ, ਸਤਵੇਂ ਪਾਤਸ਼ਾਹ ਦੇ ਬਚਨ ਆ, ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਇਹੋ ਜਿਹਿਆਂ ਨੂੰ ਸਿੱਖ ਤੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਿਰਾਦਰੀ ਕਰਨ ਵਾਲੇ ਆ।
ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸਕ ਪੋਥੀਆਂ, ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ Beadbi ਹੋ ਰਹੀ ਆ, ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਆ। ਤੇ ਜਦੋਂ ਆਣ ਕੇ ਉਹ ਦੁਕਾਨ ਖੁਲ੍ਹਾਈ ਆ, ਮਾਲਕ ਹੋਈ ਆ, ਤੇ ਬੜੀ ਮਨ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਦੇ ਵਿੱਚ ਇਹ ਸਮਝਦੇ ਆ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Darbar Sahib ਦੇ ਸ੍ਰੀ Akal Takht ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤੇ ਫਿਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਪ੍ਰਚਾਰ ਕਰਦੇ ਹਾਂ, ਜਾਂ ਅਸੀਂ ਹੋਰਨਾਂ ਥਾਵਾਂ 'ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸਾਡੇ ਪ੍ਰਚਾਰਕ ਸਿੰਘ ਨੇ, ਦੱਸੋ ਸਾਡੇ ਆਹ ਸਿਰਹਾਣੇ ਥੱਲੇ ਆਹ ਕੁਝ ਹੋ ਰਿਹਾ, ਇੰਨੀ Beadbi ਹੋ ਰਹੀ ਆ।
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ, ਉਦੋਂ ਅਸੀਂ ਦੇਖਦੇ ਹੋਏ ਮੈਂ SHO C division Neeraj, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਹਾਂ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ ਅਸੀਂ, ਤਾਲਾ ਤੁੜਵਾ ਕੇ ਤਾਲਾ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜ੍ਹੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ, ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਆਏ ਦਿਨੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਬੇਅਦਬੀਆਂ ਦਾ ਦੇਖਣ ਨੂੰ ਸਾਹਮਣੇ ਮਿਲਦੀਆਂ ਨੇ। ਤੁਹਾਨੂੰ ਦੱਸ ਦੇ ਕਿ ਅਜਿਹਾ ਮਾਮਲਾ ਹੁਣ ਸ੍ਰੀ ਹਰਿਮੰਦਰ ਸਾਹਿਬ ਦੇ ਗਲਿਆਰੇ ਦੇ ਵਿੱਚ ਆਇਆ, ਜਿੱਥੇ ਇੱਕ ਦੁਕਾਨਦਾਰ ਵੱਲੋਂ ਬੋਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪੋਥੀਆਂ ਨੂੰ ਰੱਖਿਆ ਹੋਇਆ ਸੀਗਾ ਤੇ ਉਹਨਾਂ ਤੇ ਧੂੜ ਮਿੱਟੀ ਜੰਮੀ ਹੋਈ ਸੀ। ਤੇ ਦੂਜੇ ਪਾਸੇ ਸਿੱਖ ਸੰਗਤਾਂ ਵੱਲੋਂ ਜਦੋਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹ ਦੁਕਾਨ ਦੇ ਵਿੱਚ ਗਈਆਂ ਤੇ ਉਹਨਾਂ ਸਾਂਭ ਸੰਭਾਲ ਕੀਤੀ ਤੇ ਇਹਦੀ ਵਿਰੋਧਤਾ ਕੀਤੀ ਹੈ।
ਉਹਨੇ ਵੇਚ ਕੇ ਤੇ ਇੱਥੇ ਜਗ੍ਹਾ ਲਈ, ਥੋੜ੍ਹੀ ਜਿਹੀ ਜਗ੍ਹਾ ਲੈ ਕੇ ਤੇ ਜਿਹੜੀਆਂ ਪੋਥੀਆਂ ਜੋ ਸਮੱਗਰੀ ਸੰਤ ਸੰਪੂਰਨ ਸਿੰਘ ਹੋਣਾਂ ਵੱਲੋਂ ਸੰਗਤਾਂ ਦੇ ਭੇਟ ਕਰਨ ਲਈ ਲਿਖੀ, ਉਹ ਸਾਰੀ ਸਮੱਗਰੀ ਜਿਹੜੀ ਆ ਇੱਥੇ ਇੱਕ ਅਲਮਾਰੀ ਦੇ ਵਿੱਚ ਉਦੋਂ ਤੋਂ ਲੈ ਕੇ ਤੇ ਹੁਣ ਤੱਕ ਉਹਨੇ ਰੱਖੀ ਆ, 1988 ਤੋਂ ਲੈ ਕੇ ਹੀ।
ਉਹਨਾਂ ਦਾ ਜੀਵਨ ਆਪਣਾ, ਉਹਨਾਂ ਦੀਆਂ ਆਪਣੀਆਂ ਹੱਥ ਲਿਖਤ ਜਿਹੜੀਆਂ ਵਸਤੂਆਂ ਸੀ, ਜੋ ਗੁਰਬਾਣੀ ਦੀਆਂ ਪੋਥੀਆਂ, ਉਹ ਉਸੇ ਤਰ੍ਹਾਂ ਸਾਨੂੰ ਮਿਲਣੀਆਂ ਜਿਨ੍ਹਾਂ ਨੂੰ ਸਿਉਂਕ ਲੱਗੀ ਆ। ਇਹੋ ਜਿਹਾ ਨਿਰਾਦਰ ਕਰਨ ਵਾਲੇ ਵਿਅਕਤੀਆਂ ਨੂੰ ਕਦੀ ਵੀ ਬਖਸ਼ਿਆ ਨਹੀਂ। ਪਹਿਲਾਂ ਪ੍ਰਸ਼ਾਸਨ ਦੀ ਕਾਰਵਾਈ ਜ਼ਰੂਰੀ ਹੈ ਇਹਦੇ 'ਤੇ, ਪ੍ਰਸ਼ਾਸਨ ਧਿਆਨ 'ਚ ਆਪਣੇ 'ਚ ਲਿਆਵੇ ਤੇ ਕਾਰਵਾਈ ਕਰੇ, ਕਿਉਂਕਿ ਇਹ ਜਿਹੜੇ ਲੋਕ ਸ਼ਰਾਰਤੀ ਲੋਕ ਆ, ਇਹ ਸਾਰੇ ਗੁਰਦੁਆਰਿਆਂ ਦੇ ਵਿੱਚ ਤਕਰੀਬਨ ਇਹ ਲੋਕ ਬੈਠੇ ਆ ਤੇ ਜਿਹੜਾ ਗੁਰਦੁਆਰਿਆਂ ਨੂੰ ਵੇਚ ਕੇ ਤੇ ਆਪਣੇ ਮਨੋਰਥ ਲਈ ਆਪਣੇ ਕਾਰੋਬਾਰ ਇਹਨਾਂ ਲੋਕਾਂ ਨੇ ਚਲਾਏ ਆ। ਖਾਲਸਾ ਜੀ, ਇਹ ਕਰਕੇ ਬੇਨਤੀ ਸਾਰਿਆਂ ਨੂੰ ਵੀ ਆਪਾਂ ਗੁਰਬਾਣੀ ਦਾ ਅਦਬ ਤੇ ਸਤਿਕਾਰ ਕਰ ਲਈ। ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਆਖਿਆ ਸਿੱਖਾਂ ਨੂੰ, ਸਤਵੇਂ ਪਾਤਸ਼ਾਹ ਦੇ ਬਚਨ ਆ, ਜਿਹਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਇਹੋ ਜਿਹਿਆਂ ਨੂੰ ਸਿੱਖ ਤੇ ਕਦਾਚਿਤ ਕਿਹਾ ਹੀ ਨਹੀਂ ਜਾ ਸਕਦਾ ਜਿਹੜੇ ਗੁਰਬਾਣੀ ਦੇ ਨਿਰਾਦਰੀ ਕਰਨ ਵਾਲੇ ਆ। ਮੁੜ ਕੇ ਇਹੋ ਜਿਹੇ ਲੋਕ ਕੀੜੇ ਪੈ ਪੈ ਮਰਦੇ ਆ, ਆਪਾਂ ਵੇਖੇ ਵੀ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੀਆਂ ਸੰਗਤਾਂ ਜਿਹੜੀਆਂ ਵੀ ਇਹ ਮਸਲੇ ਨੂੰ ਬੜਾ ਧਿਆਨ ਦੇ ਨਾਲ ਲੈਣ। ਹੁਣ ਇਹ ਅਸੀਂ ਜਿਹੜੀਆਂ ਪੋਥੀਆਂ ਸਾਰੀਆਂ ਉਹ ਦਮਦਮੀ ਟਕਸਾਲ ਦੇ ਸਪੁਰਦ ਕਰਨੀਆਂ ਸਤਿਕਾਰ ਕਮੇਟੀ ਨੇ ਤੇ ਆਪਾਂ ਸਾਰਿਆਂ ਨੇ, ਤੇ ਉਹ ਪੋਥੀਆਂ ਜਿਹੜੀਆਂ ਉਹਨਾਂ 'ਤੇ ਕਾਰਵਾਈ ਕਰਾਉਣੀ ਆ, ਕਾਨੂੰਨੀ ਕਾਰਵਾਈ ਉਹਨਾਂ ਦੁਸ਼ਟਾਂ 'ਤੇ ਕਰਾਉਣੀ ਜਿਨ੍ਹਾਂ ਨੇ ਸੰਤ ਸੰਪੂਰਨ ਸਿੰਘ ਦਾ ਡੇਰਾ ਬਰਬਾਦ ਕੀਤਾ, ਉਹਨਾਂ 'ਤੇ ਕਰਾਉਣੀ ਆ। ਖੰਡਾ ਨਿਸ਼ਾਨ ਸਾਹਿਬ ਦਾ ਸਾਨੂੰ ਮਿਲਿਆ ਅੰਦਰੋਂ, ਜਿਹੜਾ ਉਹਨਾਂ ਦੇ ਟਾਈਮ ਦਾ, ਉਹਨਾਂ ਦੀਆਂ ਲਿਖਤੀਆਂ ਹੱਥ ਲਿਖਤ ਸਾਨੂੰ ਪੁਸਤਕਾਂ ਸਾਰੀਆਂ ਮਿਲੀਆਂ। ਸੋ ਖਾਲਸਾ ਜੀ, ਸਾਡੇ ਕੋਲ ਨਹੀਂ ਜੀ ਇਹ ਬਰਦਾਸ਼ਤ ਹੁੰਦਾ।
ਆਏ ਦਿਨ Beadbi ਦਾ ਮਾਮਲਾ,
ਸਾਨੂੰ ਜਾਂ ਤੇ ਅੱਗ ਲਾ ਕੇ ਬਾਹਰ ਅਸੀਂ ਨਿਕਲਦੇ ਤੇ ਮਾਰ ਦਿਓ ਸਾਨੂੰ, ਸਾਡੇ ਕੋਲ ਨਹੀਂ ਜੇ ਜੀਆ ਜਾਂਦਾ।
ਆਏ ਦਿਨ Beadbi ਦਾ ਮਾਮਲਾ ਸਾਹਮਣੇ ਆਉਂਦਾ ਵਾਹਿਗੁਰੂ ਜੀ, ਤਾਂ ਕਿਵੇਂ ਵੇਖਦੇ ਹੋ, ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਦਿਖਾਈ ਦਿੰਦਾ? ਕਿਉਂਕਿ ਕਾਫੀ ਵਾਰੀ ਇਦਾਂ ਹੋ ਚੁੱਕਾ।
ਬਾਬਾ ਜੀ, ਪ੍ਰਸ਼ਾਸਨ ਨੇ ਪਹਿਲੇ ਸਮੇਂ ਤੋਂ ਆਪਾਂ ਵੇਖਿਆ ਵਾ ਪਿੱਛੇ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਆ, ਬੇਅਦਬੀਆਂ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨੂੰ ਅਸੀਂ ਫੋਨ ਕਰਦੇ ਹਾਂ, ਕਾਰਵਾਈ ਕਰ ਦਿੰਦਾ। ਪਰ ਇੱਥੇ ਪ੍ਰਸ਼ਾਸਨ ਨੇ ਪਤਾ ਨਹੀਂ ਕਿਉਂ ਅੜੀ ਫੜੀ ਆ। ਪਹਿਲਾਂ ਇਹਨਾਂ ਨੇ ਆਖਿਆ ਵੀ ਉਹ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆਣ ਕੇ ਕਰਨਗੇ, ਉਹਨਾਂ ਦਾ ਕੰਮ ਬਣਦਾ। ਕੀ ਗੱਲ, ਦਮਦਮੀ ਟਕਸਾਲ ਦਾ ਨਹੀਂ ਬਣਦਾ ਜਿਹਦੇ ਵਿੱਚੋਂ ਸ਼੍ਰੋਮਣੀ ਕਮੇਟੀ ਦੇ ਸਾਰੇ ਸਿੰਘ ਸਾਹਿਬ ਲੱਗਦੇ ਆ?
ਕਿਉਂਕਿ ਮੈਂ
ਜਿੰਨੇ ਪਾਠੀ ਉਹ ਸਾਡੇ ਕੋਲ ਲੱਗਦੇ, ਚੌਰ ਬਰਦਾਰ ਸਾਡੇ ਕੋਲ ਸੰਥਿਆ ਕਰਦੇ ਆ। ਦਮਦਮੀ ਟਕਸਾਲ ਦਾ ਕੋਈ ਫਰਜ਼ ਨਹੀਂ, ਸਿਰਫ ਸ਼੍ਰੋਮਣੀ ਕਮੇਟੀ ਦਾ ਫਰਜ਼ ਰਹਿ ਗਿਆ। ਆਪਾਂ ਬਾਬਾ ਜੀ ਇਹ ਚੀਜ਼ ਨਹੀਂ ਬਰਦਾਸ਼ਤ ਕਰਨੀ ਕਦੀ ਵੀ। ਤੇ ਆਪਾਂ ਇਹਨਾਂ ਲੋਕਾਂ ਦੇ ਉੱਤੇ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਹੁਤ ਨੇੜੇ ਆ, ਮਹਿਜ ਕੁਝ ਕਦਮਾਂ ਦੀ ਦੂਰੀ ਤੇ ਆ, ਤਾਂ ਬਿਲਕੁਲ ਲਾਗੇ ਇਹੋ ਜਿਹਾ ਜੋ ਘਟਨਾਕ੍ਰਮ ਹੋਣਾ ਕਿੰਨੀ ਕੁ ਮਾੜੀ ਗੱਲ ਹੈ।
ਅਜੇ ਬਾਬਾ ਜੀ ਇਹ ਪਹਿਲਾ ਡੇਰਾ ਵਾ ਜਿਹਦੇ ਵਿੱਚ ਅਸੀਂ ਇਹ ਚੀਜ਼ਾਂ ਵੇਖੀਆਂ। ਪਹਿਲਾਂ ਆਪਾਂ ਸੱਤੋ ਕੀ ਗਲੀ ਸੰਤ ਭਾਈ ਮਨੀ ਸਿੰਘ ਹੋਣਾ ਦੀ ਟਕਸਾਲ ਦੇ ਵਿੱਚ ਜਿਹੜਾ ਕੀ ਨਾਂ ਸੀ ਉਹਦਾ, ਮੱਖਣ ਸਿੰਘ Beadbi ਕਰ ਰਿਹਾ ਸੀ। ਉੱਥੇ ਜਾ ਕੇ ਅਸੀਂ ਸਾਰਾ ਕੁਝ ਵੇਖਿਆ, ਸਰੂਪਾਂ ਨੂੰ ਸਿਉਂਕ ਲੱਗੀ, ਜਿਹੜੇ ਖਰੜੇ ਸੀ ਜਿਹੜਾ ਉਹਨਾਂ ਨੇ ਸਟੀਕ ਜਿਹੜੀ ਸੰਗਤਾਂ ਦੇ ਸਪੁਰਦ ਕੀਤੀ ਸੀ ਲਿਖ ਕੇ, ਉਹ ਸਟੀਕ ਦੇ ਖਰੜੇ ਸਾਨੂੰ ਉੱਥੋਂ ਮਿਲੇ। ਫਿਰ ਸਰੂਪਾਂ ਨੂੰ ਉੱਥੋਂ Beadbi ਹੋਈ ਮਿਲੀ ਤੇ ਅਗਲੇ ਦਿਨ ਸ਼੍ਰੋਮਣੀ ਕਮੇਟੀ ਦਾ ਬਿਆਨ ਆਉਂਦਾ ਵੀ ਇਹ ਜਿਹੜੇ ਸਰੂਪ ਆ ਇਹਨਾਂ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ ਸਤਿਕਾਰ ਕਮੇਟੀਆਂ ਨੂੰ, ਨਾ ਟਕਸਾਲ ਨੂੰ ਇਹਦਾ ਅਧਿਕਾਰ ਸਾਨੂੰ। ਉਹ ਸਾਰੇ ਸਰੂਪ ਤੇ ਸਾਰੀ ਉੱਥੋਂ ਸਮੱਗਰੀ ਜਿਹੜੀ ਸੰਤ ਸੰਪੂਰਨ ਸਿੰਘ ਦੇ ਡੇਰੇ ਦੇ ਵਿੱਚੋਂ ਉਹ ਸਾਰੀ ਸ਼੍ਰੋਮਣੀ ਕਮੇਟੀ ਦਾ। ਪਹਿਲਾਂ ਸਾਡਾ ਉਹੀ ਕਾਰਵਾਈ, ਦੂਜੀ ਕਾਰਵਾਈ ਇਹ ਆ, ਤੀਜੀ ਬਾਬਾ ਜੀ ਅਸੀਂ ਲਾਗੇ ਲਾਗੇ ਜਿੰਨੇ ਵੀ ਅਸੀਂ ਸਾਰਿਆਂ 'ਤੇ ਜਾਣਾ ਤੇ ਸਾਰਿਆਂ 'ਤੇ ਕਾਰਵਾਈ ਆਪਾਂ ਆਪਣੇ ਤਰੀਕੇ ਦੇ ਨਾਲ ਕਰਾਂਗੇ। ਸੋ ਸਤਿਕਾਰ ਕਮੇਟੀ ਦੇ ਭਾਈ ਤਰਲੋਚਨ ਸਿੰਘ ਜੀ ਆਪ ਜੀ ਨੂੰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਤਰਲੋਚਨ ਸਿੰਘ ਸੋਹਲ, ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ।
ਅੱਜ ਪਤਾ ਲੱਗਾ ਕਿ ਇੱਥੇ ਅੰਮ੍ਰਿਤਸਰ ਸਾਹਿਬ ਜਿਹੜਾ ਵਾ Darbar Sahib ਦੇ ਬਿਲਕੁਲ ਨਜ਼ਦੀਕ ਇੱਕ ਦੁਕਾਨ ਦੇ ਵਿੱਚ ਜਿਹੜੀਆਂ ਵਾ ਗੁਰਬਾਣੀ ਦੀਆਂ ਪੋਥੀਆਂ, ਇਤਿਹਾਸਕ ਪੋਥੀਆਂ ਜਿਹੜੀਆਂ ਬੜੇ ਲੰਮੇ ਸਮੇਂ ਤੋਂ ਉਹਨਾਂ ਦੀ Beadbi ਹੋ ਰਹੀ ਆ, ਤੇ ਅੱਜ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਹਾਂ। ਤੇ ਜਦੋਂ ਆਣ ਕੇ ਉਹ ਦੁਕਾਨ ਖੁਲਾਈ ਆ, ਮਾਲਕ ਹੋਈ ਆ, ਤੇ ਬੜੀ ਮਨ ਨੂੰ ਭਾਰੀ ਠੇਸ ਪਹੁੰਚੀ ਆ। ਤੇ ਇਹਦੇ ਵਿੱਚ ਇਹ ਸਮਝਦੇ ਹਾਂ ਕਿ ਜੇ ਵੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ Darbar Sahib ਦੇ ਸ੍ਰੀ Akal Takht ਸਾਹਿਬ ਦੇ ਬਿਲਕੁਲ ਨਜ਼ਦੀਕ ਹੀ ਜੇ ਇਹ ਕੰਮ ਹੋਵੇ ਤੇ ਫਿਰ ਦੱਸੋ ਵੀ ਦੂਰ ਨੇੜੇ ਜਾਂ ਆਪਾਂ ਦੇਸ਼ਾਂ ਵਿਦੇਸ਼ਾਂ ਜਿੰਨੀਆਂ ਗੱਲਾਂ ਕਰਦੇ ਹਾਂ ਵੀ ਅਸੀਂ ਪ੍ਰਚਾਰ ਕਰਦੇ ਹਾਂ, ਜਾਂ ਅਸੀਂ ਹੋਰਨਾਂ ਥਾਵਾਂ 'ਤੇ ਪੰਜਾਬ ਤੋਂ ਬਾਹਰ ਜਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਸਾਡੇ ਪ੍ਰਚਾਰਕ ਸਿੰਘ ਨੇ, ਦੱਸੋ ਸਾਡੇ ਆਹ ਸਿਰਹਾਣੇ ਥੱਲੇ ਆਹ ਕੁਝ ਹੋ ਰਿਹਾ, ਇੰਨੀ Beadbi ਹੋ ਰਹੀ ਆ। ਇਹ ਇੱਕ ਬੜਾ ਵੱਡਾ ਸਵਾਲੀਆ ਚਿੰਨ੍ਹ ਆ। ਇਹਨਾਂ 'ਤੇ ਜਵਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਆ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਆ, ਉਹਨਾਂ ਨੂੰ ਇਹ ਕੀ ਗੱਲ ਗੁਰਬਾਣੀ ਦੀਆਂ ਪੋਥੀਆਂ ਵੱਲੇ ਬਿਲਕੁਲ ਧਿਆਨ ਨਹੀਂ? ਕੀ ਆਪਾਂ ਹੁਕਮਨਾਮੇ ਸਮੇਂ-ਸਮੇਂ 'ਤੇ ਜਾਰੀ ਕਰਦੇ ਹਾਂ? ਥੋੜ੍ਹੇ ਦਿਨ ਹੋਏ ਇੱਕ ਹੁਕਮਨਾਮਾ ਜਾਰੀ ਹੋਇਆ ਕਿ ਜੇਕਰ ਕਿਸੇ ਗੁਰੂ ਘਰ ਦੇ ਵਿੱਚ Beadbi ਹੋਊਗੀ ਤੇ ਉਹਦੀ ਪ੍ਰਬੰਧਕ ਕਮੇਟੀ ਵੀ ਜ਼ਿੰਮੇਵਾਰ ਹੋਊਗੀ। ਇਹ ਸਿੰਘ ਸਾਹਿਬ ਦਾ ਬਿਆਨ ਆ, ਪ੍ਰੈਸ ਵਾਲੇ ਸਾਰੇ ਵੀਰਾਂ ਨੂੰ ਪਤਾ ਹੈ। ਪਰ ਜੇਕਰ ਜਿਹੜੀ ਸ਼੍ਰੋਮਣੀ ਕਮੇਟੀ ਦੀ ਡਿਊਟੀ ਬਣਦੀ ਆ, ਕੀ ਅਸੀਂ ਉਹ ਲਿਖਤਾਂ ਜਾਰੀ ਕਰਤੀਆਂ, ਹੁਕਮਨਾਮੇ ਸੰਦੇਸ਼ ਜਾਰੀ ਕਰਤੇ, ਕੀ ਸਾਡੀ ਜ਼ਿੰਮੇਵਾਰੀ ਵੀ ਕੋਈ ਬਣਦੀ ਆ ਉੱਥੇ ਜਾ ਕੇ ਵੇਖਣ ਦੀ ਕਿ ਨਹੀਂ? ਉਹ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੇ ਆ ਇਹ ਭੱਜੇ ਹੋਏ ਆ, ਨਾ ਇਹ ਕਾਰਜ ਕਰ ਰਹੇ ਆ। ਤਾਂ ਕਰਕੇ ਇਹ ਲੋਕ ਜਿਹੜੇ ਆ ਵੇਸਲੇ ਹੋ ਕੇ ਜਿਹੜੇ ਕਾਰੋਬਾਰੀ ਕਰਨ ਵਾਲੇ, ਕਾਰੋਬਾਰ ਕਰਨ ਵਾਲੇ, ਧਰਮ ਦੇ ਨਾਂ 'ਤੇ ਕਾਰੋਬਾਰ ਕਰਨ ਵਾਲੇ ਲੋਕ ਆ, ਉਹ ਇਸ ਕਰਕੇ ਇਹ ਬੇਅਦਬੀਆਂ ਕਰ ਰਹੇ ਆ।
ਸਰ, ਅੱਜ ਕੀ ਹੋਇਆ ਜੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਾਗੇ ਜੋ ਕਹਿ ਸਕਦੇ ਜਥੇਬੰਦੀਆਂ ਇੱਥੇ ਪਹੁੰਚੇ ਨੇ, ਬੇਅਦਬੀਆਂ ਦਾ ਮਾਮਲਾ ਸਾਹਮਣੇ ਆਇਆ ਹੈ, ਕੀ ਕਾਰਵਾਈ?
ਸਾਨੂੰ ਇੱਕ ਕੰਪਲੇਂਟ ਮਿਲੀ ਸੀਗੀ, ਉਦੋਂ ਅਸੀਂ ਦੇਖਦੇ ਹੋਏ ਮੈਂ SHO C division Neeraj, ਅਸੀਂ ਇਕੱਠੇ ਇਹ ਮਾਰਕੀਟ ਦੇ ਵਿੱਚ ਆਏ ਹਾਂ। ਇੱਥੇ ਇੱਕ ਦੁਕਾਨ ਸੀਗੀ, ਦੁਕਾਨ ਦੇ ਓਨਰ ਨੂੰ ਬੁਲਾਇਆ, ਅਸੀਂ ਤਾਲਾ ਤੜਵਾ ਕੇ ਤਾਲਾ ਉਹਨੂੰ ਓਪਨ ਕਰਵਾ ਕੇ ਬੜੀ ਮਰਿਆਦਾ ਦੇ ਨਾਲ ਸਿੰਘ ਸਾਹਿਬਾਨਾਂ ਨੇ ਆਪਣਾ ਉਹ ਚੈੱਕ ਕੀਤਾ ਆ। ਉਹਦੇ ਵਿੱਚ ਥੋੜ੍ਹੇ ਮਤਲਬ ਉਹਦੇ ਵਿੱਚ ਸਾਨੂੰ ਮਤਲਬ ਇਹਨਾਂ ਨੂੰ ਮਹਾਰਾਜ ਦੇ ਗੁਟਕਾ ਸਾਹਿਬ ਮਿਲੇ ਨੇ, ਜੋ ਅਗਲੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾ ਰਹੀ ਹੈ।
ਸਰ, ਕੀ ਕਿਹੜਾ ਵਿਅਕਤੀ ਹੈਗਾ, ਕਾਹਦਾ ਕੰਮ ਕਰਦਾ ਸੀਗਾ ਇੱਥੇ, ਦੁਕਾਨ ਕਾਹਦੀ ਸੀ,
ਹਾਂਜੀ, ਉਹ ਵੈਰੀਫਾਈ ਕਰ ਰਹੇ, ਉਹ ਵੈਰੀਫਾਈ ਕਰ ਰਹੇ ਨੇ। ਜਦੋਂ ਦੁਕਾਨ ਦਾ ਓਨਰ ਆਇਆ ਅਸੀਂ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਗੁਟਕਾ ਸਾਹਿਬ ਮਿਲੇ ਨੇ ਅੰਦਰ,
ਹਲੇ ਉਹਦੀ ਚੱਲਣ ਡਿਆ, ਹਲੇ ਗਿਣਤੀ ਚੱਲਣ ਡਈ ਹਲੇ ਮਹਾਰਾਜ ਦੇ।
ਤਾਂ ਕਿਹੜੀ ਕਾਰਵਾਈ ਕੀਤੀ ਜਾਏਗੀ ਇਸ ਵਿਅਕਤੀ ਦੇ ਉੱਤੇ?
ਅਸੀਂ ਦੇਖੋ ਜੀ, ਉਹ ਇਹਨਾਂ ਦਾ ਹੁਕਮ ਅੱਗੇ ਅਸੀਂ ਪ੍ਰਵਾਨ ਕਰਾਂਗੇ, ਅਗਲੇ ਸੀਨੀਅਰ ਅਫਸਰਾਂ ਨਾਲ ਡਿਸਕਸ ਕਰਕੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਕਰਾਂਗੇ। Thank you.
ਸੋ ਮਾਮਲਾ ਸ੍ਰੀ Darbar Sahib ਦੇ ਗਲਿਆਰੇ ਨੂੰ ਲੈ ਕੇ ਆਇਆ ਤੇ ਉਹਨਾਂ ਵੱਲੋਂ SGPC ਤੇ ਜਥੇਦਾਰ ਸਾਹਿਬ ਦੇ ਉੱਤੇ ਵੀ ਕਈ ਸਵਾਲ ਖੜੇ ਕੀਤੇ ਗਏ ਨੇ। ਹੁਣ ਵੇਖਣਾ ਹੋਵੇਗਾ ਇਸ ਮਾਮਲੇ ਨੂੰ ਲੈ ਕੇ ਅੱਗੇ ਕੀ ਮੋੜ ਆਉਂਦਾ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।